ਬਿਲਕੁਲ ਆਮ ਬਜਟ ਦੀ ਕੋਠੀ ਹੈ ਇਹ, ਹਰੇਕ ਆਮ ਬੰਦੇ ਦੀ ਪਹੁੰਚ ਦੇ ਵਿੱਚ ਆ ਜਾਊਗੀ।
ਇਹ ਬਜਟ ਦਾ ਵੀਰੇ ਹੁਣ ਤੱਕ ਤੁਸੀਂ ਐ ਮੰਨ ਕੇ ਚੱਲੋ ਵੀ ਆਪਣਾ ਲਗਭਗ ਨੌ ਲੱਖ ਦੇ ਵਿੱਚ ਵਿੱਚ ਆਪਣਾ ਖਰਚਾ ਇਹ ਤੇ। ਹੁਣ ਮੈਂ ਚਗਾਠ ਜਿਸ ਦੀ ਚਾਦਰ ਦੇ ਵਿੱਚ ਲਾਈ, ਅਗਲਾ ਕਹੇ ਵੀ ਮੈਂ ਕਪੂਰ ਸਾਹਿਬ ਦੀ ਚਗਾਠ ਲਾਉਂਗਾ, ਇਹਦਾ ਫਰਕ ਪਊਗਾ।
ਫਰਕ ਹੀ ਹੈ ਨਾ।
ਹੁਣ ਤੁਸੀਂ ਅੱਜ ਮੈਂ ਕਾਮਧੇਨੂ ਦਾ ਸਰੀਆ ਪਾਇਆ ਇਹ ਮਕਾਨ ਦੇ ਵਿੱਚ, ਕੱਲ ਨੂੰ ਅਗਲਾ ਕਹਦੇ ਟਾਟਾ ਦਾ ਜਾਂ ਜਿੰਦਲ ਪੈਂਥਰ ਦਾ ਪਾਉਂਗਾ, ਹਜ਼ਾਰ ਰੁਪਏ ਫਰਕ ਹੈ।
ਤੇ ਬਹੁਤ ਬੱਚਤ ਦੇ ਨਾਲ ਬਣਾਈ ਹੈ। ਕਿੱਥੋਂ ਕਿੱਥੋਂ ਬੱਚਤ ਕਰੀ ਹੈ ਮਿਸਤਰੀ ਨੇ। ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਫੇਰ ਆਪਾਂ ਇੱਕ ਆਮ ਬਜਟ ਦਾ ਪ੍ਰੋਜੈਕਟ ਲੈ ਕੇ ਆਏ ਹਾਂ। ਜਿਵੇਂ ਕਿ ਤੁਸੀਂ ਬੈਕ ਸਾਈਡ ਤੇ ਦੇਖ ਸਕਦੇ ਹੋ, ਕਲਾਸਿਕ ਲੁੱਕ ਦੇ ਵਿੱਚ ਜਿਹੜਾ ਮਕਾਨ ਹੈਗਾ, ਕੋਠੀ ਹੈ, ਉਹ ਤਿਆਰ ਹੋਈ ਹੋਈ ਹੈ। ਇਹ ਇਕੱਲਾ ਆਪਾਂ ਫੋਟੋਆਂ ਦੇ ਵਿੱਚ ਨਹੀਂ ਪਾਉਂਦੇ, ਤੁਸੀਂ ਆਮ ਜ਼ਿਆਦਾਤਰ ਦੇਖਦੇ ਰਹਿੰਦੇ ਹੋ ਵੀ ਆਪਾਂ ਜਿਹੜੇ ਥ੍ਰੀ ਡੀ ਪ੍ਰਿੰਟ ਨੇ ਉਹ ਆਪਣੇ ਇੰਸਟਾਗ੍ਰਾਮ ਪੇਜ ਦੇ ਉੱਪਰ ਪਾਉਂਦੇ ਰਹਿੰਦੇ ਆ, ਤੇ ਕਿੰਨੇ ਬਾਈ ਕਿੰਨੇ ਦਾ ਹੁੰਦਾ ਹੈਗਾ ਪ੍ਰੋਜੈਕਟ। ਤੇ ਅਕਸਰ ਕਮੈਂਟ ਵੀ ਤੁਹਾਡੇ ਆਉਂਦੇ ਰਹਿੰਦੇ ਆ ਵੀ ਤੁਸੀਂ ਇਕੱਲੀਆਂ ਫੋਟੋਆਂ ਡਾਊਨਲੋਡ ਕਰਕੇ ਪਾ ਦਿੰਦੇ ਹੋ, ਪਰ ਆਪਾਂ ਇਕੱਲੀਆਂ ਫੋਟੋਆਂ ਡਾਊਨਲੋਡ ਕਰਕੇ ਨਹੀਂ ਪਾਉਂਦੇ, ਤੇ ਵਿਦ ਪ੍ਰੂਫ ਆਪਾਂ ਅੱਜ ਲੈ ਕੇ ਆਏ ਆ। ਤੁਸੀਂ ਆਹ ਦੇਖ ਸਕਦੇ ਹੋ, ਇਹ ਜਿਹੜੀ ਕੋਠੀ ਹੈਗੀ ਬਣੀ ਹੋਈ ਹੈ ਪਿੰਡ ਦਰਿਆਪੁਰ ਕਲਾਂ, ਜ਼ਿਲ੍ਹਾ ਮਾਨਸਾ ਦੇ ਵਿੱਚ। ਆਪਣਾ ਪ੍ਰੋਜੈਕਟ ਤਿਆਰ ਹੋਇਆ ਹੋਇਆ, ਇਹ ਖੁਦ ਮਿਸਤਰੀ ਦਾ ਪ੍ਰੋਜੈਕਟ ਹੈ। ਇਹ ਜਿਹੜਾ ਕੋਠੀ ਬਣਾਈ ਹੈ ਮਿਸਤਰੀ ਨੇ ਆਪਦੇ ਹੱਥਾਂ ਨਾਲ ਬਣਾਈ ਹੈ, ਆਪਦੀ ਕੋਠੀ ਬਣਾਈ ਹੈ ਤੇ ਬਹੁਤ ਬੱਚਤ ਦੇ ਨਾਲ ਬਣਾਈ ਹੈ। ਕਿੱਥੋਂ ਕਿੱਥੋਂ ਬੱਚਤ ਕਰੀ ਹੈ ਮਿਸਤਰੀ ਨੇ, ਉਹ ਵੀ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ। ਕਿੰਨਾ ਇਹਦੇ ਉੱਪਰ ਖਰਚਾ ਰਿਹਾ? ਖਰਚਾ ਰਿਹਾ ਹੈਗਾ, ਬਿਲਕੁਲ ਆਮ ਬਜਟ ਦੀ ਕੋਠੀ ਹੈ ਇਹ, ਹਰੇਕ ਆਮ ਬੰਦੇ ਦੀ ਪਹੁੰਚ ਦੇ ਵਿੱਚ ਆ ਜਾਊਗੀ। ਤੇ ਜਿਹੜਾ ਇਹ ਕੋਠੀ ਦਾ ਸਾਈਜ਼ ਹੈ ਤੀਹ ਬਾਈ ਛੱਤੀ ਕੋਠੀ ਦਾ ਕਵਰਡ ਏਰੀਆ ਰਿਹਾ, ਬਾਕੀ ਪਲਾਟ ਦਾ ਜਿਹੜਾ ਏਰੀਆ ਹੈਗਾ, ਪਲਾਟ ਦਾ ਏਰੀਆ ਵੱਡਾ ਹੈਗਾ। ਤੇ ਜਿਵੇਂ ਕਾਰ ਪੋਰਚ ਦੇਖ ਰਹੇ ਹੋ ਤੁਸੀਂ, ਕਾਰ ਪੋਰਚ ਤੋਂ ਬਿਨਾਂ ਕੋਠੀ ਹੈ ਇਹ, ਕਾਰ ਪੋਰਚ ਇਹਦਾ ਉਸ ਪਾਸੇ ਸਾਈਡ ਤੇ ਆ ਜਾਣਾ ਹੈਗਾ। ਜਿਵੇਂ ਤੁਸੀਂ ਆ ਇਹਦੇ ਨਾਲ ਲੱਗਦੀ ਜਗ੍ਹਾ ਦੇਖ ਰਹੇ ਹੋ, ਉਸ ਪਾਸੇ ਦਾ ਕਾਰ ਪੋਰਚ ਬਣ ਜਾਣਾ ਹੈਗਾ ਤੇ ਬਿਨਾਂ ਕਾਰ ਪੋਰਚ ਤੋਂ ਕੋਠੀ ਹੈ। ਕੋਠੀ ਦੀ ਕੱਲੀ ਕੱਲੀ ਡਿਟੇਲ ਹੈ ਜਿਹੜੀ ਉਹ ਆਪਾਂ ਤੁਹਾਨੂੰ ਜਾਣੂ ਕਰਵਾਉਣੇ ਆ। ਬਿਨਾਂ ਕਾਰ ਪੋਰਚ ਦੀ ਕੋਠੀ ਆ ਜਾਓ ਅੰਦਰ। ਜਿਵੇਂ ਤੁਸੀਂ ਪੌੜੀ ਦੇਖ ਸਕਦੇ ਹੋ, ਪੌੜੀ ਇਹਦੀ ਬਾਹਰਲੇ ਪਾਸਿਓਂ ਆ ਗਈ। ਜਿਵੇਂ ਆਪਾਂ ਇੱਕ ਪ੍ਰੋਜੈਕਟ ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀਗਾ ਅਹਿਮਦਪੁਰ ਵਾਲਾ, ਉਹਦੇ ਵੀ ਪੌੜੀ ਬਾਹਰ ਦੀ ਸੀ ਤੇ ਇਹਦੇ ਵੀ ਪੌੜੀ ਬਾਹਰ ਦੀ ਹੈ। ਪੌੜੀ ਦੇ ਗ੍ਰਿਲ ਲੱਗਣੀ ਬਾਕੀ ਹੈ, ਥੋੜਾ ਜਿਹਾ ਕੰਮ ਇਹਦੇ ਵਿੱਚ ਵੀ ਬਾਕੀ ਰਹਿੰਦਾ ਹੈਗਾ। ਪਲਾਸਟਰ ਲੈਵਲ ਤੱਕ ਕੰਪਲੀਟ ਹੋਈ ਹੈ ਕੋਠੀ ਇਹ, ਪਲਾਸਟਰ ਲੈਵਲ ਤੱਕ ਦੀ ਆਪਾਂ ਅੱਜ ਕੋਠੀ ਲੈ ਕੇ ਆਏ ਆ। ਤੇ ਜਿਵੇਂ ਤੁਸੀਂ ਐਂਟਰੀ ਦੇਖ ਸਕਦੇ ਹੋ, ਐਂਟਰੀ ਤੇ ਆ ਗਿਆ ਬਰਾਂਡਾ, ਤੇ ਜਿਹੜੀ ਆ ਬਾਹਰਲੀ ਲੁੱਕ ਹੈ, ਬਾਹਰਲੀ ਲੁੱਕ ਤੁਸੀਂ ਦੇਖ ਸਕਦੇ ਹੋ, ਇਸ ਦੇ ਨਾਲ ਹੀ ਕੋਠੀ ਦਾ ਪੂਰਾ ਪ੍ਰਭਾਵ ਪੈ ਰਿਹਾ ਹੈਗਾ। ਜਿਹੜੀਆਂ ਗਲਾਈਆਂ ਆ ਗਈਆਂ, ਮੋਲਡਿੰਗ ਆ ਗਈ, ਜਾਂ ਫਿਰ ਬਾਦਰਿਆਂ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਵੀ ਪਲਾਸਟਰ ਦੇ ਵਿੱਚ ਜਿਹੜੇ ਕੱਟ ਬਣਾਏ ਹੋਏ ਨੇ ਗਲਾਈ ਵਾਲੇ, ਉਹ ਵੀ ਪੂਰੇ ਘੈਂਟ ਵਧੀਆ ਜਮਾਂ ਐਨ ਜੱਚ ਰਹੇ ਨੇ। ਤੇ ਉਸ ਤੋਂ ਬਾਅਦ ਦੇ ਵਿੱਚ ਜਿਵੇਂ ਐਂਟਰੀ ਸੀਗੀ, ਅੱਠ ਬਾਈ ਅੱਠ ਦਾ ਬਰਾਂਡਾ ਆ ਗਿਆ ਸਟਾਰਟਿੰਗ ਦੇ ਵਿੱਚ ਹੀ, ਬਿਨਾਂ ਕਾਰ ਪੋਰਚ ਤੋਂ ਕੋਠੀ ਹੈ ਇਹ, ਕਾਰ ਪੋਰਚ ਦਾ ਸਾਈਡ ਤੇ ਆ ਗਿਆ। ਤੇ ਉਸ ਤੋਂ ਬਾਅਦ ਦੇ ਵਿੱਚ ਅੰਦਰਲੇ ਪਾਸੇ ਆ ਜਾਓ, ਜਿਵੇਂ ਆਪਾਂ ਖੜੇ ਆਂਗੇ ਲੋਬੀ ਦੇ ਵਿੱਚ, ਲੋਬੀ ਦਾ ਜਿਹੜਾ ਇਹਦਾ ਸਾਈਜ਼ ਰਿਹਾ ਹੈਗਾ ਉਹ ਰਿਹਾ ਹੈਗਾ ਬਾਰਾਂ ਬਾਈ ਪੰਦਰਾਂ ਦਾ, ਬਾਰਾਂ ਬਾਈ ਪੰਦਰਾਂ ਦੀ ਇਹ ਲੋਬੀ ਬਣੀ ਹੈ।
ਕੰਮ ਇਹਦਾ ਪਲਾਸਟਰ ਲੈਵਲ ਤੱਕ ਕੰਪਲੀਟ ਹੈ। ਤੇ ਇੱਕ ਇੱਥੇ ਦੇਖੋ ਤੁਸੀਂ ਜਿਹੜੀ ਮਿਸਤਰੀ ਨੇ ਗੱਲਬਾਤ ਬਣਾਈ ਹੈ, ਗੇਟ ਮੇਨ ਐਂਟਰੀ ਦਾ ਗੇਟ ਹੈ ਇਹ, ਇਸ ਪਾਸੇ ਵੀ ਕੰਮ ਕਰ ਰਿਹਾ ਹੈਗਾ ਜੀ। ਇਸ ਪਾਸੇ ਹੈਗਾ ਡਰਾਇੰਗ ਰੂਮ, ਇਹ ਦੇਖੋ ਜੀ ਡਬਲ ਕੰਮ ਕਰ ਰਿਹਾ ਹੈਗਾ। ਜਿਹੜਾ ਪੱਲਾ ਹੈਗਾ ਇਹ ਉਸ ਪਾਸਿਓਂ ਮੇਨ ਐਂਟਰੀ ਤੇ ਲੱਗ ਜਾਂਦਾ, ਇਸ ਪਾਸਿਓਂ ਡਰਾਇੰਗ ਰੂਮ ਤੇ ਲੱਗ ਜਾਂਦਾ। ਤੇ ਜਿਹੜਾ ਡਰਾਇੰਗ ਰੂਮ ਦਾ ਸਾਈਜ਼ ਰਿਹਾ ਹੈਗਾ, ਡਰਾਇੰਗ ਰੂਮ ਦਾ ਸਾਈਜ਼ ਰਿਹਾ ਹੈਗਾ ਗਿਆਰਾਂ ਬਾਈ ਬਾਰਾਂ ਦਾ। ਗਿਆਰਾਂ ਬਾਈ ਬਾਰਾਂ ਦੇ ਵਿੱਚ ਸੋਫੇ ਵਗੈਰਾ ਲੱਗ ਕੇ ਵਧੀਆ ਸਾਈਡ ਦੇ ਉੱਪਰ ਸਪੇਸ ਬਾਕੀ ਬਚ ਜਾਂਦੀ ਹੈ। ਤੇ ਜਿਵੇਂ ਤੁਸੀਂ ਇਸ ਪਾਸੇ ਦੇਖ ਰਹੇ ਹੋ ਵੱਡੀ ਵਿੰਡੋ ਲਾ ਕੇ, ਜਿਵੇਂ ਤੁਹਾਨੂੰ ਬਾਹਰਲੇ ਪਾਸੋਂ ਜਿਹੜਾ ਇਹਦਾ ਫਰੰਟ ਦਿਖਾਇਆ ਕੋਠੀ ਦਾ, ਬਹੁਤ ਬਾਕਮਾਲ ਚੀਜ਼ ਹੈ ਜਮਾਂ। ਇਹਨਾਂ ਮਿਸਤਰੀ ਨੇ ਆਪਦੇ ਵਾਸਤੇ ਕੋਠੀ ਬਣਾਈ ਹੈ ਇਹ, ਕਿੱਥੋਂ ਕਿੱਥੋਂ ਕੀ ਕੀ ਬਚਤ ਕਰੀ ਹੈ ਉਹ ਮੈਂ ਤੁਹਾਨੂੰ ਸਟਾਰਟਿੰਗ ਦੇ ਵੀ ਦੱਸ ਚੁੱਕਿਆ। ਮਿਸਤਰੀ ਦੇ ਨਾਲ ਆਪਾਂ ਠੇਕੇਦਾਰ ਦੇ ਨਾਲ ਤੁਹਾਡੀ ਕਰਾਵਾਂਗੇ ਗੱਲਬਾਤ ਸਾਰੀ, ਕਿੱਥੇ ਕਿੱਥੇ ਉਹਨੇ ਕਿੰਨਾ ਕਿੰਨਾ ਖਰਚਾ ਲਾਇਆ ਹੈਗਾ ਤੇ ਕਿਵੇਂ ਕਿਵੇਂ ਕੋਠੀ ਤਿਆਰ ਹੋਈ ਹੈ, ਕਿੰਨੇ ਟਾਈਮ ਦੇ ਵਿੱਚ ਕੋਠੀ ਤਿਆਰ ਹੋਈ ਹੈ ਇਹ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਵੀ ਅੱਠ ਬਾਈ ਬਾਰਾਂ ਦਾ ਜਿਹੜਾ ਸਟੋਰ ਹੈਗਾ, ਸਟੋਰ ਲੋਬੀ ਦੇ ਨਾਲ ਲੱਗਦੀ ਆ ਗਿਆ। ਤੇ ਜੇ ਆਪਾਂ ਗੱਲ ਕਰੀਏ ਬੈੱਡਰੂਮ ਦੀ, ਇਸ ਕੋਠੀ ਦੇ ਵਿੱਚ ਦੋ ਬੈੱਡਰੂਮ ਰਹਿਣ ਵਾਲੇ ਨੇ। ਇਹ ਬੈੱਡਰੂਮ ਆ ਗਿਆ ਜੀ ਬਾਰਾਂ ਬਾਈ ਬਾਰਾਂ ਦਾ ਤੇ ਸੈਕੰਡ ਬੈੱਡਰੂਮ ਆ ਜਿਹੜਾ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਇਸ ਕੋਠੀ ਦੇ ਵਿੱਚ ਦੋ ਬੈੱਡਰੂਮ ਰਹਿਣ ਵਾਲੇ ਨੇ ਤੇ ਇੱਕ ਡਰਾਇੰਗ ਰੂਮ ਹੈ। ਆਮ ਬਜਟ ਦੀ ਕੋਠੀ ਹੈ, ਆਮ ਬੰਦੇ ਦੀ ਪਹੁੰਚ ਦੇ ਵਿੱਚ ਇਹਦਾ ਜਿਹੜਾ ਖਰਚਾ ਹੈਗਾ ਕੋਠੀ ਦਾ ਉਹ ਰਹਿਣ ਵਾਲਾ ਹੈਗਾ। ਤੇ ਜਿਵੇਂ ਤੁਸੀਂ ਇਸ ਪਾਸੇ ਦੇਖ ਰਹੇ ਹੋ, ਇਹ ਆ ਗਿਆ ਜੀ ਟਾਇਲਟ, ਬਾਥਰੂਮ ਤੇ ਟਾਇਲਟ ਇਕੱਠੇ ਇਹ ਰੱਖਿਆ ਹੋਇਆ ਹੈਗਾ। ਤੇ ਇਹਦੇ ਉਸ ਪਾਸੇ ਬੈਕ ਸਾਈਡ ਤੇ ਕੱਟ ਆਊਟ ਆ ਗਿਆ, ਜਿਵੇਂ ਤੁਸੀਂ ਉੱਪਰਲੇ ਪਾਸੇ ਉਹ ਰੋਸ਼ਨਦਾਨ ਦਿਸ ਰਿਹਾ ਹੈਗਾ ਤੁਹਾਨੂੰ। ਪਲਾਸਟਰ ਲੈਵਲ ਤੱਕ ਕੰਪਲੀਟ ਹੈ। ਤੇ ਇਸ ਪਾਸੇ ਆਉਣਾ ਹੈਗਾ ਵਾਸ਼ ਬੇਸਿਨ ਦਾ ਏਰੀਆ। ਬਿਲਕੁਲ ਆਮ ਬਜਟ ਦੀ ਕੋਠੀ ਰਹਿਣ ਵਾਲੀ ਹੈ ਇਹ। ਬਜਟ ਹੈਗਾ ਜਿਹੜਾ ਉਹ ਐਂਡ ਤੇ ਦੱਸਾਂਗੇ ਤੁਹਾਨੂੰ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ, ਬਣੇ ਰਹੋ ਵੀਡੀਓ ਤੇ। ਤੇ ਜਿਹੜਾ ਕੋਈ ਮਿੱਤਰ ਆਮ ਬਜਟ ਦੇ ਵਿੱਚ ਕੋਠੀ ਬਣਾਉਣੀ ਚਾਹੁੰਦਾ ਹੈ ਇਸ ਲੈਵਲ ਦੀ ਗਿਆਰਾਂ ਸੌ ਸਕੁਅਰ ਫੁੱਟ ਏਰੀਏ ਦੀ, ਗਿਆਰਾਂ ਸੌ ਸਕੁਅਰ ਫੁੱਟ ਦੀ ਜਿਹੜਾ ਕੋਈ ਕੋਠੀ ਬਣਾਉਣੀ ਚਾਹੁੰਦਾ ਹੈ ਤਾਂ ਇਹ ਵੀਡੀਓ ਸੇਵ ਕਰਕੇ ਰੱਖ ਲਿਓ, ਬਹੁਤ ਕੰਮ ਦੀ ਵੀਡੀਓ ਹੈ। ਤੇ ਇਸ ਪਾਸੇ ਹੁਣ ਜਿਵੇਂ ਆਪਾਂ ਖੜੇ ਆਂਗੇ ਕਿਚਨ ਦੇ ਵਿੱਚ, ਕਿਚਨ ਹੈਗੀ ਜਿਹੜੀ ਲਗਭਗ ਤੁਸੀਂ ਮੰਨ ਕੇ ਚੱਲੋ ਵੀ ਨੌ ਬਾਈ ਦਸ ਦੀ ਬਣਾਈ ਹੈ। ਤੇ ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਇਹ ਕੰਧਾਂ ਇੱਥੇ ਤੱਕ ਪੁਰਾਣੀ ਕੰਧ ਸੀ ਇਹਨਾਂ ਦੀ, ਉਸ ਦੇ ਉੱਪਰ ਚਾਰ ਇੰਚੀ ਲਾ ਕੇ ਫਿਰ ਉੱਪਰਲੇ ਪਾਸੇ ਕੰਮ ਇਹਨਾਂ ਨੇ ਸਟਾਰਟ ਕੀਤਾ ਹੈਗਾ, ਜਿੱਥੋਂ ਬਚਤ ਕਰੀ ਹੈ ਮਿਸਤਰੀ ਨੇ, ਕਿਉਂਕਿ ਇਹਦਾ ਆਪਦਾ ਘਰ ਸੀਗਾ, ਆਪਦੀ ਕੋਠੀ ਬਣਾਈ ਇਹਨਾਂ ਨੇ। ਤੇ ਗੱਲ ਕਰਦੇ ਹਾਂ ਹੁਣ ਆਪਾਂ ਸੈਕੰਡ ਬੈੱਡਰੂਮ ਦੀ। ਸੈਕੰਡ ਬੈੱਡਰੂਮ ਆ ਜਿਹੜਾ ਬਹੁਤ ਖੁੱਲਾ ਰਹਿਣ ਵਾਲਾ ਹੈ, ਇਹ ਲਗਭਗ ਹੈਗਾ ਹੈਗਾ ਤੇਰਾਂ ਬਾਈ ਚੌਦਾਂ ਦਾ। ਤੇਰਾਂ ਬਾਈ ਚੌਦਾਂ ਦੇ ਵਿੱਚ ਇਹ ਜਿਹੜਾ ਬੈੱਡਰੂਮ ਆ ਉਹ ਬਣਿਆ ਹੋਇਆ ਹੈਗਾ। ਤੇ ਇਸ ਪਾਸੇ ਜੇ ਆਪਾਂ ਗੱਲ ਕਰੀਏ ਕੱਪ ਬੋਰਡ ਦਾ ਏਰੀਆ ਆ ਜਾਊਗਾ। ਤੁਸੀਂ ਜਿਵੇਂ ਦੇਖ ਰਹੇ ਹੋ ਵੀ ਰਸੋਈ ਥੋੜੀ ਜਿਹੀ ਬਾਹਰ ਨੂੰ ਵਧਾਤੀ, ਇੱਥੋਂ ਥੋੜਾ ਜਿਹਾ ਏਰੀਆ ਕੱਢ ਲਿਆ ਮਿਸਤਰੀਆਂ ਨੇ। ਜਿਹੜਾ ਆਪਦੇ ਵਾਲਾ ਕੰਮ ਹੈਗਾ ਪੂਰਾ ਜਿਵੇਂ ਕਹਿੰਦੇ ਵੀ ਪੂਰਾ ਸ਼ੌਂਕ ਨਾਲ ਤੇ ਪੂਰਾ ਸਕੀਮ ਨਾਲ ਕੰਮ ਕੀਤਾ ਹੋਇਆ ਹੈਗਾ। ਇਸ ਪਾਸੇ ਕੱਪ ਬੋਰਡ ਲਾ ਕੇ ਬਾਰਾਂ ਬਾਈ ਬਾਰਾਂ ਦਾ ਜਿਹੜਾ ਬੈੱਡਰੂਮ ਹੈਗਾ ਫਿਰ ਵੀ ਤਿਆਰ ਰਹਿ ਜਾਊਗਾ ਤੇ ਤੁਹਾਨੂੰ ਇਹ ਵਧੀਆ ਦੇਖਣ ਨੂੰ ਮਿਲੂਗਾ ਬੈੱਡਰੂਮ।
ਇਸ ਪਾਸੇ ਜਿਵੇਂ ਤੁਸੀਂ ਦੇਖ ਰਹੇ ਹੋ ਕੱਟ ਆਊਟ ਦਾ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੀ ਕੱਟ ਆਊਟ ਦਾ ਏਰੀਆ ਜਿਹੜਾ ਉਹ ਇਸ ਪਾਸੇ ਆ ਗਿਆ। ਆਮ ਬਜਟ ਦੀ ਕੋਠੀ ਰਹਿਣ ਵਾਲੀ ਹੈ ਇਹ। ਮਿਸਤਰੀ ਦੇ ਨਾਲ ਵੀ ਆਪਾਂ ਕਰਾਉਣੇ ਆ ਤੁਹਾਨੂੰ ਗੱਲਬਾਤ ਵੀ ਇਹਦੇ ਉੱਪਰ ਕਿੰਨਾ ਖਰਚਾ ਆਇਆ, ਕਿੱਥੋਂ ਕਿੱਥੋਂ ਕਿੰਨੀ ਕਿੰਨੀ ਮਿਸਤਰੀ ਨੇ ਬਚਤ ਕੀਤੀ ਹੈ। ਤੇ ਜੇ ਜੇ ਤੁਸੀਂ ਇਸ ਲੈਵਲ ਦੀ, ਇਸ ਬਜਟ ਦੀ ਕੋਠੀ ਬਣਾਉਣਾ ਚਾਹੁੰਦੇ ਹੋ ਤਾਂ ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਜਿਹੜਾ ਬਜਟ ਹੈਗਾ, ਬਜਟ ਵੀ ਆਪਾਂ ਮਿਸਤਰੀ ਤੋਂ ਹੀ ਪੁੱਛਦੇ ਹਾਂ ਵੀ ਕਿੰਨਾ ਰਹਿਣ ਵਾਲਾ ਇਹਦਾ। ਮਿਸਤਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਠਾਕ ਹੋ?
ਹਾਂ, ਬਹੁਤ ਵਧੀਆ ਜੀ।
ਅੱਛਾ ਜੀ। ਤੇ ਕੋਠੀ ਬਾਈ ਜੀ ਕਿੰਨੇ ਬਜਟ 'ਚ ਬਣਾਈ ਤੁਸੀਂ ਇਹ?
ਇਹ ਬਜਟ ਦਾ ਵੀਰੇ ਹੁਣ ਤੱਕ ਤੁਸੀਂ ਐ ਮੰਨ ਕੇ ਚੱਲੋ ਵੀ ਆਪਣਾ ਲਗਭਗ ਨੌ ਲੱਖ ਦੇ ਵਿੱਚ ਵਿੱਚ ਆਪਣਾ ਖਰਚਾ ਇਹ ਤੇ ਹੋ ਗਿਆ।
ਨੌ ਲੱਖ ਰੁਪਏ ਲੱਗਦਾ ਨਹੀਂ ਹੈਗਾ ਵੀ ਨੌ ਲੱਖ ਲੱਗਿਆ।
ਹਾਂਜੀ, ਲੱਗਦਾ ਤਾਂ ਫਿਰ ਹਲੇ ਐ ਹੈਗਾ, ਬਾਕੀ ਤਾਂ ਹਲੇ ਕੰਮ ਵੀ ਇਹਦਾ ਪੈਂਡਿੰਗ ਪਿਆ ਹੈਗਾ।
ਨਹੀਂ, ਐ ਨਹੀਂ, ਸਾਨੂੰ ਇਹ ਲੱਗਦਾ ਵੀ ਵੱਧ ਲੱਗੇ ਪੈਸੇ ਇਹਦੇ ਉੱਪਰ।
ਤੇ ਨਹੀਂ, ਪਤਾ ਗੱਲ ਕੀ ਹੈ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਕਿਉਂਕਿ ਜਿਹੜੀ ਮੇਰੀ, ਹਾਂ
ਹਾਂਜੀ, ਕਿਉਂਕਿ ਜਿੰਨੇ ਆਪਣੇ ਨਾਲ ਆਡੀਅੰਸ ਜੁੜੀ ਹੋਈ ਹੈ ਉਹ ਇਹ ਚੀਜ਼ ਦਾ ਸਵਾਲ ਕਰੂਗੀ ਵੀ ਨੌ ਲੱਖ ਰੁਪਏ ਦੇ ਵਿੱਚ ਇਹਦੇ ਨਾਲ ਦੀ ਕੋਠੀ ਤਿਆਰ ਨਹੀਂ ਹੁੰਦੀ ਜੀ।
ਮੈਂ ਮੰਨਦਾ ਜੀ ਤੁਹਾਡੀ ਗੱਲ।
ਹਾਂਜੀ,
ਮੇਰਾ ਸਿਸਟਮ ਹੋਰ ਹੈ ਜੀ, ਹੁਣ ਮੈਂ ਆਪ ਠੇਕੇ ਤੇ ਕੰਮ ਕਰਦਾ, ਮੈਂ ਖੁਦ ਮਿਸਤਰੀ ਹਾਂ ਦੇਖੋ, ਤੇ ਆਪਦੇ ਹੱਥੀਂ ਮੈਂ ਇਹ ਤਿਆਰ ਕੀਤੀ ਆ।
ਠੀਕ ਹੈ, ਓਕੇ।
ਪਹਿਲਾ ਨੰਬਰ ਤਾਂ ਮੈਂ ਆਪਦੇ ਹੱਥੀਂ ਤਿਆਰ ਕੀਤੀ ਆ ਤੇ ਸਮਾਂ ਬਹੁਤ ਘੱਟ ਲੱਗਿਆ। ਥੋੜੇ ਜਿਹੇ ਸਮੇਂ 'ਚ ਤੁਸੀਂ ਐ ਮੰਨ ਲਓ ਵਿੱਚ ਹੀ ਇਹਦੀ ਢਾਟ ਬਾਈ ਪੁਰਾਣੇ ਮਕਾਨ ਦੀ ਹੋ ਗਈ ਸੀ ਤੇ ਵਿੱਚ ਹੀ ਅਸੀਂ ਆਪਦਾ ਕੰਮ ਚਾਲੂ ਰੱਖਿਆ।
ਕਿੰਨੇ ਸਮੇਂ 'ਚ ਤਿਆਰ ਕਰ ਲਈ? ਹੂੰ ਹੂੰ
ਵਿੱਚ ਹੀ ਤੁਸੀਂ ਐ ਮੰਨ ਕੇ ਚੱਲੋ ਵੀ ਡੇਢ ਕੁ ਮਹੀਨੇ, ਡੇਢ ਪੌਣੇ ਦੋ ਮਹੀਨਿਆਂ 'ਚ ਅਸੀਂ ਕੰਪਲੀਟ ਕਰਤੀ ਹੈ।
ਪੌਣੇ ਦੋ ਇਸ ਲੈਵਲ ਤੱਕ।
ਹਾਂ, ਇਸ ਤੱਕ।
ਠੀਕ ਹੈ, ਓਕੇ,
ਤੇ ਬਾਕੀ ਮੈਂ ਲਾਈਨ ਦੇ ਵਿੱਚ ਪਿਆ ਹੋਇਆ ਠੇਕੇਦਾਰੀ ਦੇ ਵਿੱਚ, ਮਿਸਤਰੀ ਖੁਦ ਹੋਣ ਦੇ ਨਾਤੇ ਮੈਨੂੰ ਮਟੀਰੀਅਲ ਦੇ ਵਿੱਚ ਵੀ ਥੋੜਾ ਡਿਸਕਾਊਂਟ ਮਿਲਿਆ ਹੈਗਾ।
ਠੀਕ ਹੈ। ਚਲੋ ਆਪਸੀ ਭਾਈਚਾਰਾ ਹੁੰਦਾ ਹੈਗਾ ਨਾ, ਤੁਹਾਡਾ ਫਾਇਦਾ ਹੋਊਗਾ ਜੀ।
ਤੇ ਬਾਕੀ ਹਾਂਜੀ ਹਾਂਜੀ ਸਾਰਿਆਂ ਨੇ ਜਿੰਨੇ ਮੇਰੇ ਰਿਲੇਸ਼ਨ ਦੇ ਵਿੱਚ ਹੈਗੇ ਆ, ਜਿਨ੍ਹਾਂ ਨਾਲ ਮੇਰੇ ਸਹਿਚਾਰ ਬਣੇ ਹੋਏ ਆ ਜੀ, ਮੰਡੀ ਦੇ ਵਿੱਚ ਲਾ ਲਓ, ਦੁਕਾਨਦਾਰਾਂ ਨਾਲ ਲਾ ਲਓ, ਵੀ ਉਹਨਾਂ ਨੇ ਮੇਰਾ ਪੂਰਾ ਸਾਥ ਦਿੱਤਾ ਜੀ ਇਹਦੇ ਵਿੱਚ।
ਹੂੰ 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 ਠੀਕ ਹੈ ਜੀ।
ਤੇ ਰਹੀ ਗੱਲ ਦੂਸਰੀ, ਮੇਰੀ ਲੇਬਰ ਆਪਦੀ ਸੀਗੀ।
ਲੇਬਰ ਥੋੜੀ ਬਚਤ ਹੋ ਗਈ,
ਹਾਂ, ਲੇਬਰ ਵੀ ਮੇਰੀ ਬਹੁਤ ਵੀ ਕੁਛ ਨਾ ਕੁਛ ਖਰਚਾ ਤਾਂ ਦੇਖੋ ਹੁਣ ਆਪਾਂ ਉਹਨਾਂ ਨੂੰ ਜਿਹੜੇ ਦਿਹਾੜੀ ਸੀ ਮੇਰੇ ਨਾਲ, ਉਹਨਾਂ ਨੂੰ ਤਾਂ ਦਿਹਾੜੀ ਆਪਾਂ ਨੇ ਦੇਣੀ ਹੋਏ ਵੀ, ਪਰ ਮੇਰੇ ਥਰੂ ਉਹਨਾਂ ਨੇ ਕੰਮ ਵੀ ਥੋੜਾ ਜਿਹਾ ਫਾਸਟ ਕੀਤਾ ਹੈਗਾ ਤੇ ਕੁਛ ਨਾ ਕੁਛ ਮੇਰੀ ਬਚਤ ਵੀ ਹੋਈ ਹੈ ਜੀ, ਆਪਦੀ ਵੀ ਹੋਈ ਆ, ਪੂਰੀ ਬਚਤ ਕਰਕੇ ਦਿੱਤੀ ਆ।
ਦੇਣਾ ਪੈਣਾ ਸੀ। ਹਾਂ, ਠੀਕ ਹੈ ਜੀ। ਹੂੰ ਬਚਤ ਕੀਤੀ ਹੈ ਤੁਹਾਨੂੰ। ਠੀਕ ਹੈ, ਠੀਕ ਹੈ।
ਉਸ ਕਰਕੇ ਵੀ ਮੇਰਾ ਹੁਣ ਤੱਕ ਇਹਦੇ ਵਿੱਚੋਂ ਆਪਾਂ ਤੁਸੀਂ ਐਂ ਲਾ ਲਓ ਵੀ ਕਿੰਨਾ ਕੁ ਆਪਣਾ ਫਾਇਦਾ ਹੋ ਸਕਦਾ ਹੈਗਾ ਇਹ ਚੀਜ਼ ਨਾਲ।
ਹੂੰ ਲੱਖ ਰੁਪਏ ਦਾ ਬਚ ਗਿਆ ਹੋਣਾ ਤੁਹਾਡਾ ਲੇਬਰ ਦਾ।
ਹਾਂ, ਲੱਖ ਕੁ ਰੁਪਈਆ ਸਾਰੇ ਵਿੱਚ ਹੀ ਮਟੀਰੀਅਲ ਦਾ ਲਾ ਕੇ ਵੀ ਇੱਥੋਂ ਤੱਕ ਲੱਖ ਕੁ ਰੁਪਈਆ ਮੇਰਾ ਬਚਿਆ ਜੀ।
ਲੱਖ ਰੁਪਏ ਤੁਹਾਨੂੰ ਘੱਟ ਮਤਲਬ ਕਿ ਪਿਆ ਹੈਗਾ,
ਹਾਂ, ਬਾਕੀ ਜਿਵੇਂ ਹੁਣ ਢੂਲੇ ਦਾ ਹੋ ਗਿਆ ਜੀ, ਢੂਲੇ ਦਾ ਖਰਚਾ ਵੀ ਮੈਨੂੰ ਬਹੁਤ ਘੱਟ ਪਿਆ ਹੈਗਾ।
ਉਹਦੇ ਵਿੱਚ ਵੀ ਤੁਹਾਡੀ ਬਚਤ ਹੋਊਗੀ।
ਹਾਂ, ਬਾਕੀ ਚਾਲੀਆਂ ਪੈੜਾਂ ਮੇਰੀਆਂ ਆਪਦੀਆਂ ਹੋ ਗਈਆਂ ਸਾਰੀਆਂ, ਮੇਰਾ ਮਟੀਰੀਅਲ ਬੱਠਲਾਂ ਤੋਂ ਲਾ, ਬਾਲਟੀਆਂ ਕਈਆਂ ਤੋਂ ਲਾ, ਸਾਰਾ ਏ ਟੂ ਜ਼ੈਡ ਮੇਰੇ ਕੋਲੇ ਆਪਦਾ ਹੀ, ਉਹਦਾ ਕੋਈ ਨਹੀਂ ਪਿਆ ਹੈਗਾ, ਉਹ ਸਾਰਾ ਮੇਰਾ ਆਪਦਾ ਬਣਾਇਆ ਹੋਇਆ ਹੈਗਾ।
ਤੁਹਾਡਾ ਆਪਦਾ ਸੀ ਸਾਰਾ, ਉਹਦਾ ਸਾਨੂੰ ਕਿਰਾਇਆ ਭਾੜਾ ਕੋਈ ਨਹੀਂ ਪਿਆ। ਠੀਕ ਹੈ, ਓਕੇ।
ਤੇ ਬਾਕੀ ਤੁਸੀਂ ਐ ਮੰਨ ਕੇ ਚੱਲੋ ਵੀ ਲੱਖ ਕੁ ਰੁਪਈਏ ਦਾ ਆਪਾਂ ਗੈਸ ਲਾ ਹੀ ਸਕਦੇ ਹਾਂ ਵੀ ਇੰਨਾ ਕੁ ਮੇਰਾ ਬਚ ਗਿਆ ਜੀ ਇਹਦੇ ਵਿੱਚੋਂ।
ਇਹਦੇ ਵਿੱਚ ਲੱਖ ਰੁਪਏ ਦੇ।
ਹਾਂ, ਤੇ
ਤੇ ਜੇ ਆਪਾਂ ਇਹਦੀ ਕੰਪਲੀਟ ਦੀ ਗੱਲ ਕਰੀਏ,
ਕੰਪਲੀਟ ਦੇ ਮੇਰੇ ਹਿਸਾਬ ਨਾਲ ਜੀ ਹਲੇ ਐਂ ਲੱਗਦਾ ਵੀ ਮੈਂ ਆਪਦਾ ਆਈਡੀਆ ਜਿਹਾ ਲਾਇਆ ਹੋਇਆ ਵੀ ਢਾਈ ਤੋਂ ਤਿੰਨ ਲੱਖ ਦਾ ਕੰਮ ਇਹਦਾ ਬਾਕੀ ਪਿਆ ਹੈਗਾ।
ਠੀਕ ਹੈ,
ਤੁਸੀਂ ਐਂ ਮੰਨ ਕੇ ਚੱਲੋ ਵੀ ਹੁਣ ਥੋੜਾ ਜਿਹਾ ਸਮਾਂ ਘੱਟ ਸੀਗਾ, ਇਹਦੀ ਵੀ ਰੇਲਿੰਗ ਲਵਾਉਣੀ ਹੈ, ਹਾਂ, ਤਾਂ ਕਰਕੇ ਅਸੀਂ ਇਹਨੂੰ ਕੰਪਲੀਟ ਨਹੀਂ ਕਰ ਸਕੇ, ਥੋੜਾ ਜਿਹਾ ਕੰਮ ਦਾ ਜ਼ਿਆਦਾ ਪ੍ਰੈਸ਼ਰ ਹੋ ਰਿਹਾ ਸੀਗਾ ਹੁਣ, ਤਾਂ ਕਰਕੇ ਸਾਨੂੰ ਬੰਦ ਕਰਨਾ ਪਿਆ ਜੀ।
ਥੋੜੀ ਦੀ, ਠੀਕ ਹੈ, ਠੀਕ ਹੈ।
ਤੇ ਬਾਕੀ ਹਲੇ ਨੀਚੇ ਆਪਾਂ ਕੱਚੇ ਫਰਸ਼ ਲਾਏ ਆ ਜੀ, ਹਲੇ ਕਾਲੇ ਫਰਸ਼ ਲਾਏ ਨੇ।
ਅੱਛੇ ਬਸ ਲਾਈਨ ਟਾਇਲ ਵਰਕ ਬਾਕੀ ਪਿਆ।
ਹਾਂ, ਥੋੜੀ ਥੋੜੀ ਬਜਰੀ ਪਾ ਕੇ ਆਪਾਂ ਕਾਲੇ ਫਰਸ਼ ਲਾ ਕੇ ਕਿਨਾ ਆਪਾਂ ਸਫਾਈ ਹੁੰਦੀ ਕੀਤੀ ਆ।
ਹਾਂ, ਠੀਕ ਹੈ। ਕਿਹੜਾ ਚੱਲਦਾ ਜਿਹਾ ਕੰਮ ਕਰ ਲਿਆ ਆਪਾਂ,
ਹਾਂ, ਵੀ ਹਲੇ ਆਪਣੀਆਂ ਦੇਖੋ ਸੀਸੇ ਵਗੈਰਾ ਜੋੜੀਆਂ ਵੀ ਪਈਆਂ ਨੇਗੀਆਂ।
ਡੋਰ ਵਿੰਡੋ ਦਾ ਪਿਆ ਕੰਮ ਪੈਂਡਿੰਗ ਹੈ।
ਹਾਂ, ਡੋਰ ਵਿੰਡੋਆਂ ਦਾ ਪਿਆ ਹੈਗਾ।
ਹੂੰ
ਤੇ ਫਰਸ਼ ਦਾ ਵੀ ਪਿਆ ਜੀ।
ਠੀਕ ਹੈ।
ਬਾਕੀ ਹਲੇ ਟੂਟੀਆਂ ਵਗੈਰਾ ਉਹ ਵੀ ਪੈਂਡਿੰਗ ਪਈਆਂ ਨੇ, ਆਰਜੀ ਤੌਰ ਤੇ ਆਪਾਂ ਕਿਨਾਂ ਕੰਮ ਚੱਲਦਾ ਕੀਤਾ ਜੀ, ਕਿਉਂ ਆਪਣੇ ਕੋਲੇ ਜਗ੍ਹਾ ਹੋਰ ਹੈ ਨਹੀਂ ਸੀਗੀ ਰਿਹਾਇਸ਼ ਵਾਸਤੇ, ਇਹ ਕਿਰਾਂ ਆਪਾਂ ਚੱਲਦਾ ਕੀਤਾ ਹੈਗਾ।
ਠੀਕ ਹੈ। ਠੀਕ ਹੈ।
ਬਾਕੀ ਪੇਂਟ ਦਾ ਪਿਆ ਤਾਂ ਜੀ, ਜਿੰਨੇ ਮਰਜ਼ੀ ਹਲੇ ਤੇ ਲਾਈ ਚੱਲੀਏ ਆਪਾਂ।
ਹੂੰ, ਮਤਲਬ ਤਿੰਨ ਲੱਖ ਰੁਪਏ ਦੇ ਵਿੱਚ ਕੰਪਲੀਟ ਹੋ ਜਾਊਗਾ ਇਹ?
ਤਿੰਨ ਹਾਂ ਤਿੰਨ ਲੱਖ ਚ ਵੀ ਮੇਰਾ ਮਨ ਇਹ ਕਹਿੰਦਾ ਵੀ ਤਿੰਨ ਲੱਖ ਦੇ ਵਿੱਚ ਮੈਂ ਇਹਨੂੰ ਕੰਪਲੀਟ ਕਰ ਸਕਦਾ ਹੋਰ।
ਕੰਪਲੀਟ ਕਰ ਲਵਾਂਗੇ ਤੁਸੀਂ।
ਹਾਂਜੀ
ਤੇ ਜੇ ਆਪਾਂ ਦੇਖੀਏ ਫਿਰ ਨੌ ਤੇ ਤਿੰਨ ਬਾਰਾਂ ਲੱਖ ਰੁਪਈਆ, ਬਾਰਾਂ ਲੱਖ ਰੁਪਏ ਦੇ ਵਿੱਚ ਤੁਹਾਡਾ ਸਾਢੇ ਗਿਆਰਾਂ ਸੌ ਸਕੁਅਰ ਫੁੱਟ ਏਰੀਆ ਬਣਦਾ ਹੈ,
ਹਾਂ, ਬਾਰਾਂ ਲੱਖ। ਹਾਂ, ਸਵਾ ਗਿਆਰਾਂ, ਸਾਢੇ ਕੁ ਗਿਆਰਾਂ ਸੌ। ਹਾਂ ਹਾਂਜੀ
ਸਾਢੇ ਗਿਆਰਾਂ ਸੌ ਨੇੜੇ ਤੇੜੇ ਬਣਦਾ ਹੈਗਾ। ਸਾਢੇ ਗਿਆਰਾਂ ਸੌ ਸਕੁਅਰ ਫੁੱਟ ਏਰੀਆ ਤੁਸੀਂ ਬਾਰਾਂ ਲੱਖ ਰੁਪਏ ਦੇ ਵਿੱਚ ਕੰਪਲੀਟ ਕਰ ਲਓਗੇ ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਹੁਣ ਇਹ ਸਾਢੇ ਗਿਆਰਾਂ ਸੌ ਆ ਗਿਆ, ਥੋੜਾ ਜਿਹਾ ਵੱਧ ਗਿਆ, ਥੋੜਾ ਜਿਹਾ ਵੱਧ ਗਿਆ ਹਨਾ।
ਹਾਂਜੀ ਹਾਂ, ਥੋੜਾ ਜਿਹਾ ਵੱਧ ਗਿਆ ਆਪਣਾ।
ਤੇ ਜਿਵੇਂ ਆਪਾਂ ਅਕਸਰ ਗੱਲ ਕਰਦੇ ਰਹਿੰਦੇ ਹਾਂ ਵੀ ਜਿਹੜਾ ਮਕਾਨ ਦਾ ਏਰੀਆ ਹੈਗਾ, ਤੁਸੀਂ ਕੋਈ ਸਿੰਪਲ ਕੋਠੀ ਤਿਆਰ ਕਰਨੀ ਹੈ ਤਾਂ ਉਹਦੇ ਵਿੱਚ ਗਿਆਰਾਂ ਸੌ ਰੁਪਈਆ, ਬਾਰਾਂ ਸੌ ਰੁਪਈਆ ਪਰ ਸਕੁਅਰ ਫੁੱਟ ਦਾ ਖਰਚਾ ਆਉਂਦਾ ਹੈਗਾ।
ਹਾਂਜੀ ਹਾਂਜੀ
ਜਿਵੇਂ ਇਹ ਮਿਸਤਰੀ ਸਾਹਿਬ ਖੜੇ ਨੇ ਠੇਕੇਦਾਰ ਜੀ ਆਪਣੇ ਨਾਲ, ਇਹਨਾਂ ਦਾ ਆਪਦਾ ਮਕਾਨ ਹੈਗਾ, ਇਹ ਆਪ ਇਹਨਾਂ ਨੇ ਤਿਆਰ ਕੀਤਾ ਹੈਗਾ।
ਹਾਂਜੀ ਹਾਂਜੀ
ਇਹ ਕਹਿੰਦੇ ਵੀ ਸਾਡੀ ਲੱਖ ਕੁ ਰੁਪਈਏ ਦੀ ਜਿਹੜੀ ਲੇਬਰ ਦੀ ਬੱਚਤ ਹੋਊਗੀ, ਜਾਂ ਜਿਵੇਂ ਸਾਨੂੰ ਸਮਾਨ ਕੁਝ ਡਿਸਕਾਊਂਟ ਤੇ ਮਿਲਿਆ ਹੈਗਾ ਉਹਦੀ ਬੱਚਤ ਹੋਊਗੀ। ਤੇ ਜੇ ਤੁਸੀਂ ਮੰਨ ਕੇ ਚੱਲੋ ਵੀ ਕੋਈ ਹੋਰ ਬੰਦਾ ਇਹਨੂੰ ਤਿਆਰ ਕਰਦਾ ਤਾਂ ਜਿਵੇਂ ਬਾਰਾਂ ਸੌ ਸਕੁਅਰ ਫੁੱਟ ਏਰੀਆ ਹੈਗਾ, ਉਹਦਾ ਤੇਰਾਂ ਤੋਂ ਚੌਦਾਂ ਲੱਖ ਰੁਪਏ ਖਰਚਾ ਆਉਣਾ ਸੀਗਾ, ਤੇ ਇਹਨਾਂ ਦਾ ਲਗਭਗ ਬਾਰਾਂ ਸੌ ਬਾਰਾਂ ਲੱਖ ਦੇ ਨੇੜੇ ਤੇੜੇ ਖਰਚਾ ਆ ਜਾਊ।
ਹਾਂ ਹਾਂ, ਬਾਰਾਂ ਬਾਰਾਂ ਲੱਖ ਦੇ ਨੇੜੇ ਨੇੜੇ ਖਰਚਾ ਆ ਜਾਊਗਾ। ਨੌ ਲੱਖ ਰੁਪਏ ਆਪਣਾ ਇਦੋਂ ਪਹਿਲਾਂ ਲੱਗ ਗਿਆ ਜੀ।
ਠੀਕ ਹੈ। ਤੇ ਇੱਕ ਵਿੱਚ ਜਿਵੇਂ ਅਸੀਂ ਕੰਧਾਂ ਵੀ ਦੇਖੀਆਂ ਨੇ, ਤੁਸੀਂ ਕੰਧਾਂ ਵੀ ਮੈਨੂੰ ਲੱਗਦਾ ਲਾ ਰੱਖੀਆਂ ਨੇ।
ਹਾਂਜੀ। ਕੰਧਾਂ ਕੰਧਾਂ ਪਤਾ ਗੱਲ ਕੀ ਹੈ ਜੀ, ਆਪਣਾ ਪੁਰਾਣਾ ਮਕਾਨ ਪਿਆ ਹੋਇਆ ਸੀਗਾ ਪਹਿਲਾਂ, ਉਹ ਢਾਹ ਕੇ ਜਿਹੜੀ ਕੰਧ ਸਹੀ ਸੀ ਉਹ ਆਪਾਂ ਰੱਖ ਲਈ ਸੀ, ਉਹ ਬੈਕ ਸਾਈਡ ਤੇ ਹੋ ਗਈ ਥੋੜੀ ਜਿਹੀ ਕੰਧ, ਉਹ ਬੈਕ ਸਾਈਡ ਤੇ ਜਿਹੜਾ ਕਲਰ ਹੋਇਆ ਹੋਇਆਗਾ ਉਹ ਕੰਧ ਵੀ, ਤੇ ਥੋੜੀ ਦੂਸਰੀ ਸਾਈਡ ਆਪਣੀ ਇੱਧਰਲੀ ਸਾਈਡ ਆ ਗਈ ਜੀ, ਇਧਰੋਂ ਵੀ ਆਪਣੀ ਅੱਧੀ ਕੁ ਕੰਧ ਬਚਤ ਸੀਗੀ ਉਹ ਪੁਰਾਣੇ ਮਕਾਨ ਦੀ ਜਿਹੜੀ ਆਪਣੀ ਪਹਿਲਾਂ ਪਈ ਹੋਈ ਸੀਗੀ, ਉਹ ਆਪਾਂ ਵਿੱਚ ਕੰਮ ਲੈ ਲਿਆ ਜੀ।
ਠੀਕ ਹੈ। ਠੀਕ ਹੈ। ਹਾਂ ਹਾਂ। ਹੂੰ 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 ਹੂੰ। ਠੀਕ ਹੈ। ਓਕੇ। ਤੇ ਇੱਟ ਇੱਟ ਤੁਸੀਂ ਇੱਕ ਨੰਬਰ ਵਰਤੀ ਹੈ ਜਮਾ?
ਜਮਾ ਇੱਕ ਨੰਬਰ ਜੀ, ਜਮਾ ਫਸਟ ਕੁਆਲਿਟੀ।
ਇੱਕ ਨੰਬਰ ਇੱਟ ਵਰਤੀ ਹੈ।
ਹਾਂਜੀ।
ਅੱਛਾ, ਕੋਈ ਸਰੀਏ ਦਾ ਕੋਈ ਹੋਰ ਕੋਈ ਕਿਤੇ ਕੋਈ ਗੁੰਜਾਇਸ਼ ਰੱਖੀ ਹੋਵੇ?
ਕੋਈ ਕੋਈ ਮਾੜੀ ਚੀਜ਼ ਲਾਈ ਨਹੀਂ ਹੈਗੀ ਜੀ, ਚਗਾਠਾਂ ਲਾਈਆਂ ਨੇ ਉਹ ਵੀ ਆਪਾਂ ਕੰਮ ਤੇ ਨੂੰ ਦੀਆਂ।
ਹਾਂ, ਨਹੀਂ ਕਿਤੇ ਐ ਹੁੰਦਾ ਨਾ ਵੀ ਕਈ ਵਾਰ ਤੁਸੀਂ ਆਪਦੇ ਕਰਕੇ ਬੱਚਤ ਕਰ ਗਏ ਹੋ।
ਨਾ ਨਾ ਜੀ, ਪੱਕੀਆਂ ਮੋਹਰਾਂ ਲੱਗੀਆਂ ਹੋਈਆਂ ਨੇ ਜੀ ਕੱਲੀ ਕੱਲੀ ਚੀਜ਼ ਤੇ।
ਠੀਕ ਹੈ।
ਤੇ ਜਿੰਦਲ ਦੀ ਪਾਈਪ ਪਾਈ ਹੈ ਤਿੰਨ ਸੌ ਚਾਰ ਗ੍ਰੇਡ ਦੀ ਜਿੰਦਲ ਦੀ ਹੈਵੀ ਪਾਈਪ ਪਾਈ ਹੈ, ਤੇ ਆਪਣੀਆਂ ਜਿਹੜੀਆਂ ਚਗਾਠਾਂ ਨੇ ਨੌ ਸੌ ਵੀਹ ਗ੍ਰਾਮ ਵਾਲਾ ਮਾਲ ਲੱਗਿਆ ਜੀ ਕਾਮਧੇਨੂ ਦਾ।
ਠੀਕ ਹੈ। ਹਾਂ। ਹੂੰ ਹੂੰ। ਠੀਕ ਹੈ। ਸਰੀਆ?
ਸਰੀਆ ਕਾਮਧੇਨੂ ਦਾ ਪਿਆ ਜੀ, ਕਾਮਧੇਨੂ ਦਾ ਪਿਆ ਜੀ, ਸਾਰਾ ਸਰੀਆ ਕਾਮਧੇਨੂ ਦਾ ਪਾਇਆ।
ਸਰੀਆ ਵੀ ਕੰਮ ਤੇ ਨੂੰ ਪਾਇਆ ਸਾਰਾ ਲੈਂਟਰ ਦੇ ਵਿੱਚ। ਸੀਮੈਂਟ ਕਿਹੜਾ ਵਰਤਿਆ ਤੁਸੀਂ?
ਸੀਮੈਂਟ ਵਰਤਿਆ ਜੀ ਆਪਾਂ ਵੰਡਰ।
ਵੰਡਰ।
ਹਾਂਜੀ।
ਤੇ ਲੈਂਟਰ ਚ?
ਲੈਂਟਰ 'ਚ ਵੀ ਵੰਡਰ ਟੋਟਲੀ ਵੰਡਰ, ਟੋਟਲ ਵੰਡਰ ਵਰਤਿਆ ਜੀ ਆਪਾਂ ਸ਼ੁਰੂ ਤੋਂ ਲੈ ਕੇ ਨਿਉਆਂ ਤੇ ਆਪਾਂ ਬੀਮ ਵੀ ਲਾਇਆ, ਤਿੰਨ ਸਰੀਆਂ ਦਾ ਬੀਮ ਆਪਾਂ ਨਿਉਂ ਤੇ ਵੀ ਲਾਇਆ।
ਲੈਂਟਰ ਦੇ ਵਿੱਚ ਵੀ ਵੰਡਰ ਵਰਤਿਆ। ਕੋਈ ਲਾਂਭਾ ਨਹੀਂ ਵੰਡਰ ਦਾ? ਅੱਛਾ, ਕੋਈ ਕੋਈ ਲਾਂਭਾ ਨਹੀਂ ਆਉਂਦਾ ਮਤਲਬ ਸੀਮੈਂਟ ਦਾ। ਅੱਛਾ, ਠੀਕ ਹੈ, ਵੀ ਨਿਵਾਂ ਕਨੀ ਵੀ ਕੋਈ ਕੱਚਾ ਕੰਮ ਨਹੀਂ ਛੱਡਿਆ ਹੈਗਾ।
ਹਾਂਜੀ ਹਾਂ, ਕੋਈ ਕੱਚਾ ਕੰਮ ਨਹੀਂ ਛੱਡਿਆ ਹੈ।
ਨਹੀਂ, ਜਿਵੇਂ ਕਈ ਵਾਰੀ ਅਸੀਂ ਸੁਣਦੇ ਰਹਿੰਦੇ ਹਾਂ ਵੀ ਜਿਹੜਾ ਲੈਂਟਰ ਵਾਲਾ ਆਪਣਾ ਏਰੀਆ ਆ ਗਿਆ, ਮੰਨ ਲਓ ਲੈਂਟਰ ਪਾਉਣਾ ਆਪਾਂ ਨੇ, ਤਾਂ ਲੈਂਟਰ ਵਾਲਾ ਜਿਹੜਾ ਸੀਮੈਂਟ ਆ ਵੀ ਉਹ ਅਲਟਰਾਟੈਕ ਨੂੰ ਲੋਕ ਵੱਧ ਪਹਿਲ ਦਿੰਦੇ ਨੇ।
ਹਾਂਜੀ। ਇਹ ਤਾਂ ਜੀ ਦੇਖੋ ਆਪੋ ਆਪਦੀ ਚੁਆਇਸ ਹੈਗੀ, ਵੈਸੇ ਤਾਂ ਸੀਮੈਂਟ ਜਿਹੜਾ ਕੰਪਨੀ ਨੇ ਕੱਢਤਾ ਕੋਈ ਮਾੜਾ ਨਹੀਂ ਹੈਗਾ, ਅਸੀਂ ਮਾੜਾ ਨਹੀਂ ਮੰਨਦੇ ਜੀ ਉਹਨੂੰ।
ਕੋਈ ਠੀਕ ਹੈ।
ਦੇਖੋ ਜਿਹੜਾ ਤਾਂ ਕੋਈ ਹੁਣ ਮਿਨੀ ਪਲਾਂਟ ਤੇ ਚੱਲੀ ਜਾਂਦੇ ਨੇ ਉਹਨਾਂ ਨੂੰ ਤਾਂ ਅਸੀਂ ਵੀ ਰਾਏ ਨਹੀਂ ਦਿੰਦੇ ਵੀ ਤੁਸੀਂ ਇਹ ਲਾਓ, ਠੀਕ ਹੈ ਨਾ।
ਠੀਕ ਹੈ।
ਪਰ ਜਿਹੜਾ ਵਧੀਆ ਸੀਮੈਂਟ ਜਿਵੇਂ ਹੁਣ ਵੰਡਰ ਹੋ ਗਿਆ ਜੀ, ਅਲਟਰਾਟੈਕ ਏਸੀਸੀ ਵਗੈਰਾ ਹੋ ਗਿਆ, ਅਸੀਂ ਅਗਲੇ ਨੂੰ ਇਹ ਗੱਲ ਕਹਿੰਦੇ ਆ ਵੀ ਬਈ ਤੁਹਾਡਾ ਫਾਇਦਾ ਹੋਣਾ ਚਾਹੀਦਾ, ਤੁਸੀਂ ਲਓ ਵੀ ਚੀਜ਼ ਵਧੀਆ।
ਠੀਕ ਹੈ। ਠੀਕ ਹੈ। ਠੀਕ ਹੈ।
ਅਸੀਂ ਇਹ ਚੀਜ਼ ਨੂੰ ਬਹੁਤ ਵਧੀਆ ਮੰਨ ਕੇ ਚੱਲਦੇ ਹਾਂ ਜੀ।
ਓਕੇ।
ਕਿਉਂ ਮੈਨੂੰ ਵੀ ਹੁਣ ਤੁਸੀਂ ਐ ਮੰਨ ਲਓ ਵੀ ਸੋਲਾਂ ਸਤਾਰਾਂ ਸਾਲ ਹੋ ਗਏ ਜੀ ਕੰਮ ਕਰਦੇ ਨੂੰ, ਇਹ ਲਾਈਨ ਦੇ ਵਿੱਚ ਪਏ ਨੂੰ, ਵੀ ਅਲਟਰਾਟੈਕ ਤਾਂ ਚਲੋ ਮੰਨਦਾ ਵੀ ਪੁਰਾਣੀ ਕੰਪਨੀ ਹੈ, ਏਸੀਸੀ ਵੀ ਪੁਰਾਣੀ ਕੰਪਨੀ ਹੈ, ਪਰ ਜਿੱਥੋਂ ਤੱਕ ਕਿ ਵੰਡਰ ਦਾ ਵੀ ਮੈਂ ਬਹੁਤ ਵਧੀਆ ਰਿਜ਼ਲਟ ਮੰਨਦਾ ਜੀ, ਮੈਂ ਬਹੁਤ ਲਾ ਲਿਆ ਇਹ।
ਠੀਕ ਹੈ। ਹੂੰ ਹੂੰ। ਬਹੁਤ ਵਧੀਆ ਰਿਜ਼ਲਟ ਹੈਗਾ। ਅੱਛਾ, ਜਿਹੜੇ ਕੋਈ ਆਪਣੇ ਨਾਲ ਆਡੀਅੰਸ ਜੁੜੀ ਹੋਈ ਹੈ, ਜਿੰਨੇ ਆਪਣੇ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਕੋਈ ਕਿੱਥੋਂ ਮਕਾਨ ਦੀ ਬੰਦਾ ਬੱਚਤ ਕਰ ਸਕਦਾ, ਉਹਦੇ ਬਾਰੇ ਕੋਈ ਚਾਨਣਾ ਪਾ ਸਕਦੇ ਹੋ?
ਹਾਂਜੀ ਹਾਂਜੀ ਹਾਂਜੀ।
ਕਿੱਥੋਂ ਬੰਦਾ ਬੱਚਤ ਕਰ ਸਕਦਾ?
ਕਿਵੇਂ ਬੰਦਾ ਘੱਟ ਪੈਸੇ ਦੇ ਵਿੱਚ ਤਿਆਰ ਕਰ ਲੂਗਾ?
ਬਚਤ ਤਾਂ ਜੀ ਦੇਖੋ, ਮਾੜੀ ਰਾਏ ਮਾੜੀ ਰਾਏ ਤਾਂ ਆਪਾਂ ਵੀ ਨਹੀਂ ਦਿੰਦੇ ਹੈਗੇ ਹਨਾ, ਵੀ ਤੁਸੀਂ ਮਾੜੀ ਚੀਜ਼ ਲਾਓ ਜਾਂ ਤੁਸੀਂ ਥੋੜੀ ਲੋ ਕੁਆਲਿਟੀ ਦੀ ਲਾਓ, ਉਹ ਤਾਂ ਆਪਾਂ ਵੀ ਨਹੀਂ ਦਿੰਦੇ।
ਠੀਕ ਹੈ। ਹਾਂ ਹਾਂ। ਠੀਕ ਹੈ।
ਵੀ ਬੰਦਾ ਬਸ ਇੱਥੋਂ ਹੀ ਮਾੜਾ ਮੋਟਾ ਆਪਦਾ ਮਟੀਰੀਅਲ ਤੌਰ ਤੇ ਜਿਹੜਾ ਕੋਈ ਮਾੜਾ ਮੋਟਾ ਉਰਾ ਪਰਾਂ ਤੋਂ ਮਿਲਦਾ ਹੈਗਾ, ਉਹ ਆਪਦਾ ਟਰਾਈ ਵਗੈਰਾ ਕਰਕੇ ਕਿਸੇ ਤੇ ਵਿਸ਼ਵਾਸ ਨਾ ਕਰੋ।
ਠੀਕ ਹੈ।
ਮੈਂ ਇਹ ਗੱਲ ਵੀ ਨਹੀਂ ਕਹਿੰਦਾ ਵੀ ਚਾਹੇ ਆਪਾਂ ਆਪਦੀ ਲੈਣ ਨੂੰ ਅਸੀਂ ਗਲਤ ਨਹੀਂ ਮੰਨਦੇ ਜੀ, ਅਸੀਂ ਬਹੁਤ ਵਧੀਆ ਮੰਨਦੇ ਹਾਂ, ਪਰ ਸਾਡੇ ਤੇ ਲੋਕ ਬਹੁਤ ਘੱਟ ਵਿਸ਼ਵਾਸ ਕਰਦੇ ਨੇ ਵੀ ਖਬਰ ਨਹੀਂ ਇਹਨਾਂ ਦਾ ਕਮਿਸ਼ਨ ਕੀਤਾ ਹੋਊ ਜਾਂ ਐਂ ਕੀਤਾ ਹੋਊਗਾ।
ਠੀਕ ਹੈ। ਠੀਕ ਹੈ। ਵਿਸ਼ਵਾਸ ਘੱਟ ਕਰ ਕਮਿਸ਼ਨ। ਠੀਕ ਹੈ, ਠੀਕ ਹੈ।
ਪਰ ਆਪਾਂ ਇਹ ਆਪਾਂ ਆਪਣੀ ਰੋਜੀ ਤੇ ਖੜੇ ਹਾਂ ਜੀ, ਆਪਾਂ ਇਹ ਚੀਜ਼ ਨੂੰ ਪਹਿਲ ਨਹੀਂ ਦਿੰਦੇ।
ਠੀਕ ਹੈ।
ਆਪਾਂ ਹਰੇਕ ਨੂੰ ਇਹੀ ਦਿਨ ਕਹਿੰਦੇ ਆਂਗੇ ਵੀ ਤੁਹਾਡਾ ਫਾਇਦਾ ਹੋਣਾ ਚਾਹੀਦਾ, ਤੁਸੀਂ ਜਿੱਥੋਂ ਮਰਜ਼ੀ ਚੀਜ਼ ਲੈ ਕੇ ਆਪਦਾ ਫਾਇਦਾ ਕਰ ਸਕਦੇ ਹੋ, ਪਰ ਅਸੀਂ ਕਿਸੇ ਨੂੰ ਮਾੜੀ ਚੀਜ਼ ਦੀ ਰਾਏ ਨਹੀਂ ਦਿੰਦੇ।
ਹੂੰ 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 ਜਿੱਥੋਂ ਮਰਜ਼ੀ ਲੈ ਲਓ। ਠੀਕ ਠੀਕ ਹੈ। ਤੇ ਇਹ ਜਿਹੜੀ ਤੁਹਾਡੀ ਕੋਠੀ ਬਣੀ ਹੈ, ਇਹਦੀਆਂ ਨੀਹਾਂ ਤੁਸੀਂ ਕਿੰਨੀਆਂ ਡੂੰਘੀਆਂ ਪੱਟੀਆਂ ਨੇ?
ਇਹਦੀ ਲਗਭਗ ਆ ਗਈ ਜੀ, ਜਿਹੜਾ ਮੰਨ ਲਓ ਆਪਣਾ ਰਸਤਾ ਹੈਗਾ, ਉਦੋਂ ਇਹ ਸਾਢੇ ਪੰਜ ਫੁੱਟ ਇਹਦੀ ਹਾਈਟ ਰੱਖੀ ਆਪਾਂ, ਉੱਚੀ ਰੱਖੀ ਹੈ।
ਬਾਹਰਲੇ ਪਾਸੇ ਸੜਕ ਆ ਗਈ। ਹਾਂਜੀ। ਡੂੰਘੀਆਂ ਕਿੰਨੀਆਂ ਹੋ ਗਈਆਂ ਇਹਨਾਂ ਫਿਰ ਲਗਭਗ?
ਉੱਚੀ ਇਹ ਆਪਣੇ ਜਗ੍ਹਾ ਪੱਕੀ ਸੀਗੀ, ਆਪਾਂ ਜ਼ਿਆਦਾ ਡੂੰਘੀਆਂ ਨਹੀਂ ਪੱਟੀਆਂ ਹੈਗੀਆਂ।
ਹੂੰ
ਤੁਸੀਂ ਐ ਮੰਨ ਕੇ ਚੱਲੋ ਵੀ ਇਹਦੀ ਸਾਰੀ ਛੇ ਫੁੱਟ ਨਿਉ ਬਣੀ।
ਛੇ ਫੁੱਟ ਦਾ ਉੱਪਰਲਾ ਲੈਵਲ ਆ ਜਾਊਗਾ ਛੇ ਫੁੱਟ ਨਾਲ।
ਹਾਂਜੀ ਹਾਂਜੀ ਹਾਂਜੀ, ਸਾਰੀ ਕੰਪਲੀਟ ਹੀ ਨਿਉ ਨੀਚੇ ਤੋਂ ਲੈ ਕੇ ਉੱਪਰ ਤੱਕ ਛੇ ਫੁੱਟ ਹੈ ਜੀ।
ਠੀਕ ਹੈ। ਛੇ ਫੁੱਟ ਆ ਜਾਊਗੀ ਉੱਪਰਲੀ ਕੁਰਸੀ ਦੀ ਆਪਾਂ ਗੱਲ ਕਰਦੇ ਹਾਂ, ਕੁਰਸੀ ਛੇ ਫੁੱਟ ਤੇ ਆ ਜਾਊਗੀ ਮੰਨ ਲਓ, ਹਨਾ, ਹੇਠਲੇ ਪਾਸੇ ਨਿਵਾਂ ਤੋਂ ਲੈ ਕੇ।
ਹਾਂਜੀ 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 ਹਾਂਜੀ
ਅੱਛਾ, ਤੇ ਇੱਕ ਮੈਂ ਹੋਰ ਗੱਲ ਕਹਿ ਰਿਹਾ ਸੀਗਾ ਵੀ ਇਹ ਜਿਹੜਾ ਏਰੀਆ ਆਮ ਜੇ ਬਜਟ ਦੇ ਵਿੱਚ ਜਿਵੇਂ ਅਸੀਂ ਵੀਡੀਓ ਪਾਉਂਦੇ ਰਹਿੰਦੇ ਆ, ਲੋਕ ਸਾਡੇ ਤੇ ਬਹੁਤ ਘੱਟ ਵਿਸ਼ਵਾਸ ਕਰਦੇ, ਜਿਵੇਂ ਤੁਸੀਂ ਗੱਲ ਕਹੀ ਹੈ, ਲੋਕ ਸਾਨੂੰ ਕਹਿੰਦੇ ਵੀ ਤੁਸੀਂ ਗੱਪ ਮਾਰਦੇ ਹੋ ਜੀ, ਇੰਨੇ ਘੱਟ 'ਚ ਨਹੀਂ ਹੋ ਸਕਦਾ, ਤੁਸੀਂ ਵਿਊ ਲੈਣ ਦੇ ਮਾਰੇ ਕਰਦੇ ਹੋ।
ਹਾਂਜੀ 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 ਹਾਂ, ਇਹ ਚੀਜ਼। ਹਾਂਜੀ ਹਾਂਜੀ
ਜੇ ਜੇ ਬੰਦੇ ਨੇ ਆਮ ਨਾਰਮਲ ਜੇ ਬਜਟ ਦੇ ਵਿੱਚ ਤਿਆਰ ਕਰਨੀ ਹੈ ਕੋਠੀ, ਤਾਂ ਲਗਭਗ ਕਿੰਨੇ ਰੁਪਏ ਸਕੁਅਰ ਫੁੱਟ ਨੂੰ ਕੋਠੀ ਤਿਆਰ ਹੋ ਜਾਂਦੀ ਹੈ?
ਹਾਂਜੀ।
ਜਿਵੇਂ ਤੁਹਾਡੀ ਆਹ ਕੋਠੀ ਹੈ, ਇਹਦੇ ਉੱਪਰ ਹੋਰ ਪੈਸੇ ਕਿੰਨੇ ਕੁ ਲੱਗਣਗੇ ਤੇ ਕਿੰਨੇ ਕੁ ਰੁਪਈਏ ਨੂੰ ਸਕੁਅਰ ਫੁੱਟ ਦਾ ਦੱਸੋ ਸਾਨੂੰ ਲਗਭਗ ਜੀ।
ਮੇਰੇ ਆਈਡੀਆ 'ਚ ਤਾਂ ਜੀ ਜਿਵੇਂ ਆਪਾਂ ਮੰਨ ਕੇ ਚੱਲੋ ਵੀ ਆਪਣਾ ਹਜ਼ਾਰ ਸਕੁਅਰ ਫੁੱਟ ਹੈਗਾ, ਜੇ ਆਪਾਂ ਬਿਲਕੁਲ ਕੰਪਲੀਟ ਕਰਨੀ ਹੋਵੇ ਮੇਰੇ ਹਿਸਾਬ ਨਾਲ ਤਾਂ ਸਾਢੇ ਤੇਰਾਂ ਚੌਦਾਂ ਸੌ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਤਿਆਰ ਹੁੰਦੀ ਹੈ।
ਹਾਂਜੀ। ਹੂੰ ਅੱਛਾ, ਜੇ ਵਿੱਚੇ ਰੰਗ ਪੇਂਟ ਦਾ, ਵਿੱਚੇ ਪੀਓਪੀ ਦਾ, ਸਾਰਾ ਕੁਝ ਆ ਜੇ ਟੂ ਜ਼ੈਡ ਵਿੱਚ ਉਹਦੇ, ਉਹ ਚੌਦਾਂ ਸੌ ਰੁਪਏ ਸਕੁਅਰ ਫੁੱਟ ਨੂੰ ਤਿਆਰ ਹੋਊ।
ਹਾਂਜੀ, ਚੌਦਾਂ ਸੌ ਮੰਨ ਕੇ ਚੱਲੋ। ਹਾਂਜੀ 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 ਹਾਂਜੀ
ਆਮ ਪਲਸਤਰ ਲੈਵਲ ਤੱਕ ਆਪਾਂ ਬਾਰਾਂ ਸੌ ਰੁਪਏ ਮੰਨ ਸਕਦੇ ਹਾਂ, ਹਨਾ, ਜਿਵੇਂ ਤੁਹਾਡੇ ਵਾਲੀ ਕੋਠੀ ਹੋਊਗੀ ਤਿਆਰ, ਇਹ ਮਤਲਬ ਬਾਰਾਂ
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ। ਚੌਦਾਂ ਸੌ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਵੀ ਆਪਾਂ ਪੇਂਟ ਦਾ ਨਹੀਂ ਵਿੱਚ ਕਰ ਸਕਦੇ ਜੀ, ਪੇਂਟ ਤੋਂ ਬਿਨਾਂ, ਪੇਂਟ ਤੋਂ ਬਿਨਾਂ ਚੌਦਾਂ ਸੌ ਰੁਪਏ ਸਕੁਅਰ ਫੁੱਟ ਦਾ ਖਰਚਾ ਆਊਗਾ।
ਪੇਂਟ ਦਾ ਨਹੀਂ, ਪੇਂਟ ਤੋਂ ਬਿਨਾਂ ਆਊਗਾ। ਠੀਕ ਹੈ।
ਬਾਕੀ ਅਗਲੇ ਦੀ ਡਿਮਾਂਡ ਹੁੰਦੀ ਹੈ ਨਾ ਜੀ, ਆਪਾਂ ਚੀਜ਼ ਵੀ ਹੁਣ ਆਪਾਂ ਨੂੰ ਇਹ ਨਹੀਂ ਕਹਿ ਸਕਦੇ ਵੀ ਅਗਲੇ ਨੇ ਚੀਜ਼ ਕਿਹੜੇ ਹਿਸਾਬ ਦੀ ਲਾਉਣੀ ਹੈ।
ਹੂੰ
ਕੱਲ ਨੂੰ ਅੱਜ ਆਪਾਂ ਚੁਗਾਠ ਲਾਈ ਆਪਾਂ ਜਿਸਤੀ ਚਾਦਰ ਦੇ ਵਿੱਚ ਲਾਈ ਹੈ, ਇਹ ਥੋੜੀ ਸਸਤੀ ਵੀ ਪੈਂਦੀ ਹੈ ਜਿਸਤੀ ਚਾਦਰ ਦੇ।
ਠੀਕ ਹੈ।
ਕੱਲ ਨੂੰ ਅਗਲਾ ਸਾਲ ਦੇ ਵਿੱਚ ਚੁਗਾਠ ਵੀ ਤਿਆਰ ਕਰਵਾ ਸਕਦਾ ਹੈ। ਲੱਕੜ ਦਾ ਕੰਮ ਤਾਂ ਤੁਹਾਨੂੰ ਪਤਾ ਹੀ ਹੈ, ਫਿਰ ਮਹਿੰਗਾ ਪੈਂਦਾ ਜੀ।
ਮਹਿੰਗਾ ਪਊਗਾ, ਉਹ ਤਾਂ ਗੱਲ ਹੈਗੀ ਹੈ।
ਹਾਂਜੀ ਹਾਂ, ਹੁਣ ਅਗਲੇ ਦੀ ਲੱਕੜ ਦਾ ਕੰਮ ਅਗਲੇ ਨੇ ਕਰਵਾਉਣਾ, ਉਹ ਅਗਲੇ ਦੀ ਚੁਆਇਸ ਹੋਊਗੀ ਵੀ ਕਹੀ ਜੀ ਲਾਉਣੀ ਆ।
ਠੀਕ ਹੈ। ਹੁਣ ਜੇ ਆਪਾਂ ਮਟੀਰੀਅਲ ਦੀ ਗੱਲ ਕਰੀਏ ਵੀ ਇਸ ਤਰ੍ਹਾਂ ਦੀ ਕੋਠੀ ਗਿਆਰਾਂ ਸੌ ਰੁਪਏ ਸਕੁਅਰ ਫੁੱਟ ਦੇ ਵਿੱਚ ਵੀ ਤਿਆਰ ਹੋ ਸਕਦੀ ਹੈ, ਚੌਦਾਂ ਸੌ ਰੁਪਏ ਸਕੁਅਰ ਫੁੱਟ ਦੇ ਵਿੱਚ ਵੀ ਤਿਆਰ ਹੋ ਸਕਦੀ ਹੈ, ਦੋਨੀ ਰੇਟ ਆ ਜਾਣਗੇ।
ਹਾਂਜੀ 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 ਹਾਂਜੀ
ਉਹ ਜਿਵੇਂ ਕਹਿੰਦੇ ਆਪਾਂ ਜਿੰਨਾ ਗੁੜ ਪਾਵਾਂਗੇ ਉਨਾ ਮਿੱਠਾ ਹੋਊਗਾ ਨਾ, ਹਨਾ।
ਹਾਂ ਹਾਂ ਜੀ ਹਾਂ। ਇਹ ਗੱਲ ਤਾਂ ਇਹ ਹੈਗਾ, ਜੇ ਅੱਜ ਮੈਂ ਤੁਹਾਨੂੰ ਇਹ ਕਹਿਦਾ ਵੀ ਮੈਂ ਚੌਦਾਂ ਸੌ ਸਕੁਅਰ ਫੁੱਟ ਦੇ ਵਿੱਚ ਤਿਆਰ ਕਰ ਸਕਦਾ, ਕੱਲ ਨੂੰ ਕੋਈ ਮੇਰੇ ਅੱਗੇ ਵੀ ਸਵਾਲ ਕਰ ਸਕਦਾ ਵੀ ਤੂੰ ਐਵੇਂ ਦਾ ਕਰਕੇ ਦੇ।
ਠੀਕ ਹੈ। ਠੀਕ ਹੈ। ਹਾਂ ਵੀ ਆ ਜਾ ਭਾਈ, ਹਾਂ ਵੀ ਆ ਜਾ ਭਾਈ ਸਾਡੇ ਕੋਲ
ਉੱਥੇ ਪਤਾ ਅਗਲੇ ਦੀ ਫਿਰ ਚੁਆਇਸ ਵੀ ਆਪਾਂ ਨੂੰ ਪਤਾ ਲੱਗੇ ਨਾ ਵੀ ਤੁਸੀਂ ਕੀ ਚੀਜ਼ ਵਰਤੋਗੇ ਭਾਈ, ਕਿਹੜੀ ਕੰਪਨੀ ਦੀ ਵਰਤ।
ਚੋਇਸ। ਪਤਾ ਲੱਗ ਕਿਹੜੀ ਕੰਪਨੀ ਦਾ ਸਰੀਆ, ਸੀਮੈਂਟ, ਰੇਤਾ, ਬਜਰੀ ਜੋ ਵੀ ਹੈ ਨਾ।
ਹਾਂਜੀ ਹਾਂਜੀ। ਹੁਣ ਤੁਸੀਂ ਅੱਜ ਮੈਂ ਕਾਮਧੇਨੂ ਦਾ ਸਰੀਆ ਪਾਇਆ ਇਹ ਮਕਾਨ ਦੇ ਵਿੱਚ, ਕੱਲ ਨੂੰ ਅਗਲਾ ਕਹਦੇ ਟਾਟਾ ਦਾ ਜਾਂ ਜਿੰਦਲ ਪੈਂਥਰ ਦਾ ਪਾਉਂਗਾ, ਹਜ਼ਾਰ ਰੁਪਏ ਫਰਕ ਹੈ।
ਹੂੰ ਫਰਕ ਪਊਗਾ।
ਇਹ ਤਾਂ ਤੁਸੀਂ ਮੰਨਦੇ ਹੋ ਨਾ?
ਠੀਕ ਹੈ, ਮਟੀਰੀਅਲ ਦਾ ਫਰਕ ਪਊਗਾ।
ਹਾਂ, ਹੁਣ ਮੈਂ ਚਗਾਠ ਜਿਸਤੀ ਚਾਦਰ ਦੇ ਵਿੱਚ ਲਾਈ, ਅਗਲਾ ਕਹੇ ਵੀ ਮੈਂ ਕਪੂਰ ਸਾਹਿਬ ਦੀ ਚਗਾਠ ਲਾਉਂਗਾ, ਇਹ ਤਾਂ ਫਰਕ ਪਊਗਾ।
ਠੀਕ ਹੈ, ਫਰਕ ਪਊਗਾ।
ਇਹ ਚੀਜ਼ਾਂ ਵੀ ਨੇ ਨਾ ਜੀ ਨਾਲ।
ਠੀਕ ਹੈ, ਠੀਕ ਹੈ,
ਹੁਣ ਇਹ ਆਪਣਾ ਬਾਲ ਟਾਇਲ ਲਾਈ ਆਪਾਂ, ਜੇ ਆਪਾਂ ਕੱਲ ਨੂੰ ਮੰਨ ਕੇ ਚਲੋ ਵੀ ਆਹ ਬਾਲ ਟਾਇਲ ਮੈਂ ਲਾਈ ਹੈ, ਮੈਂ ਬਿਲਕੁਲ ਇਹ ਨਿਰੇ ਸੀਮੈਂਟ ਦੇ ਵਿੱਚ ਲਾਈ ਹੈ ਘਰੇ ਆਪਣੇ।
ਠੀਕ ਹੈ, ਠੀਕ ਹੈ, ਠੀਕ ਹੈ।
ਜੇ ਕੱਲ ਨੂੰ ਮੈਂ ਇਹ ਕਿਸੇ ਦੇ ਘਰੇ, ਹੋਰ ਕਿਸੇ ਦੇ ਘਰੇ ਲਾਉਣੀ ਹੁੰਦੀ, ਜੇ ਮੈਂ ਅਗਲੇ ਨੂੰ ਕਹਿ ਦਿੰਦਾ ਵੀ ਨਿਰੇ ਸੀਮੈਂਟ ਚ ਲਾਵਾਂਗੇ, ਅਗਲੇ ਨੇ ਮੇਰੇ ਤੇ ਵਿਸ਼ਵਾਸ ਨਹੀਂ ਕਰਨਾ ਸੀ।
ਹਾਂ, ਹਾਂ, ਠੀਕ ਹੈ,
ਅਗਲਾ ਕਹੂਗਾ ਵੀ ਯਾਰ ਇੰਨਾ ਮਹਿੰਗਾ ਉਹ ਆਉਂਦਾ ਹੈਗਾ ਆਪਣਾ ਕੈਮੀਕਲ ਆਉਂਦਾ, ਆਪਾਂ ਉਹਦੇ ਵਿੱਚ ਲਾ, ਕੱਲ ਨੂੰ ਇਹ ਡਿੱਗ ਪਿਆ ਤੂੰ ਜ਼ਿੰਮੇਵਾਰ ਹੈਗਾ।
ਹਾਂ, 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 ਲਾਉਣੀ
ਹੁਣ ਮੈਂ ਇਹ ਦੱਸੋ ਫਿਰ ਮੈਨੂੰ ਤਾਂ ਲਾਉਣੀ ਪਊਗਾ ਜੀ ਉੱਥੇ। ਜੇ ਮੈਂ ਕੈਮੀਕਲ ਲਾਉਣਾ ਅਗਲੇ ਦੇ ਹਿਸਾਬ ਨਾਲ ਲਾਉਂਗਾ, ਕੱਲ ਨੂੰ ਉਹ ਦੁਕਾਨਦਾਰ ਉਹਦਾ ਗੁਨਾਹਗਾਰ ਹੋਊਗਾ ਜੇ ਕੋਈ।
ਜ਼ਿੰਮੇਵਾਰ ਹੋਇਆ।
ਹਾਂ, ਇਹ ਚੀਜ਼ ਹੈ ਨਾ।
ਠੀਕ ਹੈ ਗੱਲ, ਠੀਕ ਹੈ,
ਹੁਣ ਉਹ ਕੈਮੀਕਲ ਸਪੈਸ਼ਲ ਇਹਨਾਂ ਚੀਜ਼ਾਂ ਵਾਸਤੇ ਹੀ ਆਉਂਦੇ ਨੇ।
ਠੀਕ ਹੈ, ਠੀਕ ਹੈ,
ਹੁਣ ਮੈਂ ਆਪਦੇ ਘਰੇ ਨਿਰੇ ਸੀਮੈਂਟ ਚ ਹੀ ਲਾਈਆਂ ਨੇ, ਇਹ ਵੀ ਹੈ ਨਾ।
ਠੀਕ ਹੈ ਗੱਲ, ਠੀਕ ਹੈ। ਇਹ ਚੀਜ਼ ਦੀਆਂ ਬੱਚਤਾਂ ਮਤਲਬ ਹੋ ਗਈਆਂ, ਬਹੁਤ ਜ਼ਿਆਦਾ ਬੱਚਤ ਹੋ ਗਈ ਤੁਹਾਡੀ ਨਾ, ਤੁਹਾਡੇ ਆਪਦੀ ਇਹ ਲਾਈਨ ਦੇ ਵਿੱਚ ਹੋਣ ਕਰਕੇ ਵਧੀਆ ਬੱਚਤ ਕਰਕੇ ਤੁਸੀਂ।
ਹਾਂ ਹਾਂਜੀ ਹਾਂ ਹਾਂਜੀ ਹਾਂਜੀ। ਹੁਣ ਹੁਣ ਸੀਮੈਂਟ ਦਾ ਗੱਟਾ ਤਾਂ ਹੈਗਾ ਪੰਜਾਹ, ਆਪਣਾ ਪੰਜਾਹ ਕਿਲੋ ਦਾ ਤਿੰਨ ਸੌ ਅੱਸੀ ਦਾ, ਤੇ ਉਹ ਹੈਗਾ ਸਾਰਾ ਤੀਹ ਕਿਲੋ ਦਾ ਹੁੰਦਾ ਕੈਮੀਕਲ, ਉਹ ਹੁੰਦਾ ਹੈਗਾ ਪੰਜ ਸਾਢੇ ਪੰਜ ਸੌ ਦਾ
ਠੀਕ ਹੈ, ਸਾਢੇ ਪੰਜ ਸੌ ਦਾ। ਠੀਕ ਹੈ ਜੀ,
ਲੱਗਦਾ। ਉਹ ਸੀਮੈਂਟ ਵੀ ਉਨੀ ਹੈ ਤੇ ਉਹ ਵੀ ਉਨੀ ਲੱਗਦਾ ਜੀ।
ਠੀਕ ਹੈ, ਰੇਟ ਦਾ ਫਰਕ ਹੈਗਾ।
ਰੇਟ ਦਾ ਫਰਕ ਹੈਗਾ, ਬਾਕੀ ਵਜਨ ਦਾ ਵੀ ਘੱਟ ਆ ਉਹ।
ਠੀਕ ਹੈ ਜੀ, ਚਲੋ ਠੀਕ ਹੈ, ਠੀਕ ਹੈ ਮਿਸਤਰੀ ਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ।
ਇਹ ਚੀਜ਼ਾਂ ਵੀ ਨੇ ਨਾ। ਹਾਂ,
ਠੀਕ ਹੈ, Thank you, ਧੰਨਵਾਦ।
ਓਕੇ ਜੀ, ਧੰਨਵਾਦ।
ਲਓ ਜੀ ਮਿੱਤਰੋ, ਇਹ ਸੀਗੀ ਗਿਆਰਾਂ ਸੌ ਰੁਪਏ ਆ, ਸੌਰੀ, ਸਾਢੇ ਕੁ ਗਿਆਰਾਂ ਸੌ ਸਕੁਅਰ ਫੁੱਟ ਦੇ ਵਿੱਚ ਕੋਠੀ ਬਣੀ ਹੋਈ ਕਲਾਸਿਕ ਲੁੱਕ ਦੇ ਵਿੱਚ। ਤੇ ਜਿਹੜਾ ਬਜਟ ਸੀਗਾ ਉਹ ਵੀ ਆਪਣੇ ਠੇਕੇਦਾਰ ਤੋਂ ਪੁੱਛ ਲਿਆ, ਕਿੱਥੋਂ ਕਿੱਥੋਂ ਕਿਵੇਂ ਕਿਵੇਂ ਬਚਤ ਕਰੀ ਹੈ, ਉਹ ਵੀ ਤੁਸੀਂ ਇਕੱਲੀ ਇਕੱਲੀ ਗੱਲ ਹੈ ਜਿਹੜੀ ਉਹ ਸੁਣ ਲਈ ਮਿਸਤਰੀ ਸਾਹਿਬ ਦੀ ਆਪਣੇ ਦੀ। ਤੇ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਆਪਣੀ ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਵਾਸਤੇ ਆਪਣਾ YouTube channel ਹੈ ਉਹਨੂੰ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਕਰ ਲਓ ਫੋਲੋ। ਧੰਨਵਾਦ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਤੇ, ਤਦ ਤੱਕ ਲਈ ਰੱਬ ਰਾਖਾ। Thank you.